Friends, welcome to my new vlog. So friends, ਦੋ ਦਿਨ ਹੋ ਗਏ ਬੜੀ ਸੋਹਣੀ ਧੁੱਪ ਚੜ੍ਹਦੀ ਏ। ਇੱਕ ਦਿਨ ਤੁਹਾਨੂੰ ਦਿਖਾਇਆ ਸੀ ਧੁੱਪ ਚੜ੍ਹੀ ਤੇ ਅਸੀਂ ਕੱਪੜੇ ਬੜੇ ਧੋਤੇ ਸੀ ਤੇ ਸ਼ੁਕਰ ਹੈ ਸੁੱਕ ਗਏ ਹਨ ਸਾਰੇ। ਬੜੀ ਸੋਹਣੀ ਸ਼ਾਮ ਤੱਕ ਧੁੱਪ ਲੱਗੀ ਰਹੀ ਸੀ। ਸੋ ਅੱਜ ਮੈਂ ਤੁਹਾਨੂੰ ਦਿਖਾਨੀ ਆ ਧੁੱਪ ਲੱਗੀ ਏ ਤੇ ਬੜੇ ਪਤੰਗ ਉੱਡਦੇ ਪਏ ਨੇ। ਸਾਡਾ ਕੋਠਾ ਵੀ ਪਤੰਗਾਂ ਨਾਲ ਭਰ ਗਿਆ, ਕਿੰਨੇ ਸਾਰੇ ਡਿੱਗੇ ਨੇ। ਸੋ ਅੱਜ ਤੁਹਾਨੂੰ ਸਾਰੇ ਨਜ਼ਾਰੇ ਦਿਖਾਣੇ ਅੱਜ ਦੇ ਵੀ। ਸੋ ਇਹ ਸਾਡੇ ਕੋਠੇ ਦਾ ਐਂਟਰੈਂਸ ਹੈ। ਇੱਥੇ ਅਸੀਂ ਮੰਜਾ ਡਾਇਆ ਹੋਇਆ ਹੈ। ਕਾਕਾ ਬਹਿ ਗਿਆ। ਪੁੱਤ, ਦੋ ਮਿੰਟ ਬੈਠੋਗੇ? ਮੈਂ ਪਤੰਗ ਦਿਖਾ ਲਵਾਂ। ਆਹ ਵੇਖੋ, ਮੈਂ ਤੁਹਾਨੂੰ ਵੀ ਦਵਾਂਗੀ ਪਤੰਗ, ਆਇਓ ਨਾ ਮੇਰੇ ਪਿੱਛੇ। ਸਟਾਰਟ ਕਰਦੇ ਹਾਂ। ਦੇਖੋ, ਆ ਦੇਖੋ, ਪਹਿਲਾ ਪਤੰਗ ਇੱਥੇ ਡਿੱਗਾ, ਕਿੰਨਾ ਸੋਹਣਾ ਦੇਖੋ, ਚਮਚਮਾਂਦਾ ਜਿਹਾ ਚਮਕੀਲਾ ਦਿਖਿਆ, ਕਿੰਨਾ ਸੋਹਣਾ ਪਤੰਗ ਆ। ਇੱਕ ਦੂਜਾ ਪਤੰਗ ਆ ਡਿੱਗਾ ਜੇ, ਇਹ ਟੁੱਟ ਗਿਆ ਹੋਇਆ, ਡਿੱਗ ਡਿੱਗ ਟੁੱਟਾ ਮਤਲਬ ਟੁੱਟ ਕੇ ਡਿੱਗਾ। ਤੀਜਾ ਪਤੰਗ ਆ ਡਿੱਗਾ ਜੇ, ਇਹ ਵੀ ਟੁੱਟ ਗਿਆ ਹੋਇਆ। ਤੀਜਾ ਪਤੰਗ ਵੀ ਟੁੱਟ ਗਿਆ। ਸੋ ਚੌਥਾ ਪਤੰਗ ਤੁਹਾਡੇ ਸਾਹਮਣੇ ਆ ਜੇ ਇੱਥੇ, ਦੇਖੋ ਕਿੰਨਾ ਸੋਹਣਾ। ਮੈਂ ਬਾਅਦ ਚ ਚੁੱਕਾਂਗੀ, ਪਹਿਲਾਂ ਮੈਂ ਤੁਹਾਨੂੰ ਦਿਖਾ ਦਵਾਂ। ਹੋ ਪੰਜਵਾਂ ਤੇ ਛੇਵਾਂ ਪਤੰਗ ਆ ਜੇ, ਆ ਦੇਖੋ, ਇਹ ਵੀ ਵਧੀਆ, ਇੱਕ ਨੂੰ ਟੇਪਾਂ ਲੱਗੀਆਂ ਨੇ। ਆ ਵਧੀਆ ਹਾਲਤ ਵਿੱਚ ਚਮਚਮਿੰਦਾ ਜਿਹਾ, ਦੇਖੋ ਕਿੰਨਾ ਸੋਹਣਾ। ਤੇ ਇੱਥੇ ਇੱਕ ਹੋਰ ਡਿੱਗਾ ਸੀ, ਆ ਦੇਖੋ ਮੇਰੇ ਭਰਾ ਦੀ ਜਿਮ, ਇਹਦੇ ਵਿੱਚ ਇੱਕ ਡਿੱਗਾ ਸੀ, ਇਹ ਵੀ ਟੁੱਟ ਗਿਆ। ਇੱਥੇ ਤੀਲੇ ਬੜੇ ਡਿੱਗੇ ਨੇ, ਅਸੀਂ ਪਤੰਗ ਦੁਬਾਰਾ ਬਣਾ ਲੈਣੇ। ਤਿੰਨ ਉੱਥੇ ਦਿਖਾਏ, ਇੱਕ ਹੋਰ ਆ, ਦੋ ਹੋਰ ਆ ਤੇ ਦੋ ਤੁਹਾਡੇ ਆ ਜੇ। ਆ ਦੇਖੋ ਇੱਕ ਕਿੰਨਾ ਸੋਹਣਾ ਚਮਚਮਾਂਦਾ ਡਿੱਗਾ, ਇੱਕ ਆ ਜੇ ਤਿਰੰਗੇ ਵਰਗਾ। ਸੋ ਕਿੰਨੇ ਪਤੰਗ ਤੁਹਾਨੂੰ ਮੈਂ ਡਿੱਗੇ ਹੋਏ ਦਿਖਾਏ ਨੇ, ਉੱਡਦੇ ਵੀ ਦਿਖਾਨੀ ਆ। ਉਹ ਉਧਰਲੇ ਪਾਸੇ ਦਿਖਣਗੇ ਜੇ ਸੂਰਜੀ, ਇੱਧਰਲੇ ਪਾਸੇ ਕਿੰਨੇ ਉੱਡਦੇ ਪਏ ਨੇ। ਆਹ ਵੇਖੋ ਸਾਡੀ ਛੱਤ ਤੇ ਸਿੱਧੇ ਸਿੱਧੇ ਤਾਂ ਨੂੰ ਉੱਡਦੇ ਪਏ ਚਮਕੀਲੇ ਚਮਕੀਲੇ। ਫਿਰ ਧੁੱਪ ਇੱਧਰ ਨੂੰ ਹੈ, ਤਾਂ ਕਰਕੇ ਸਾਰੇ ਪਤੰਗ ਸਾਡੇ ਕੋਠੇ ਵੱਲ ਨੂੰ ਆਣ ਆਣ ਕੇ ਡਿੱਗੀ ਜਾਂਦੇ ਨੇ। ਸੋ ਬਸੰਤ ਪੰਚਮੀ ਆਉਣ ਵਾਲੀ, ਸਾਡੀ ਤੇ ਮੌਜਾਂ ਲੱਗ ਜਾਣਗੀਆਂ। ਤੁਹਾਨੂੰ ਦਿਖਾਇਆ ਸੀ ਬਸੰਤ ਪੰਚਮੀ ਤੇ ਮੇਰੇ ਭਰਾ ਨੇ ਇੱਕ ਆਪਣੇ ਘਰ ਦੀ ਜੁਗਾੜੀ ਲਗਾ ਕੇ ਫਿਰਕੀ ਬਣਾਈ ਹੈ ਡੋਰ ਲਪੇਟਣ ਵਾਲੀ। ਜੇ ਕਿਸੇ ਨੇ ਵਲੌਗ ਨਹੀਂ ਵੇਖਿਆ ਤਾਂ ਮੈਂ ਉਹਨੂੰ ਡਿਸਕ੍ਰਿਪਸ਼ਨ 'ਚ ਉਹਦਾ ਲਿੰਕ ਮੈਂਸ਼ਨ ਕਰ ਦਿਆਂਗੀ, ਦੇਖ ਲਿਓ ਜੇ। ਫਿਰਕੀ ਬੜੇ ਕੰਮ ਦੀ ਚੀਜ਼ ਬਣਾਈ ਹੈ, ਜਿਹਨੇ ਬਣਵਾਣੀ ਉਹ ਵੀ ਦੱਸ ਦੇਣ, ਮੇਰਾ ਭਰਾ ਬਣਾ ਦੇਗਾ, ਕਮੈਂਟ 'ਚ ਦੱਸ ਦਿਓ। ਉਹ ਦੇਖੋ ਉੱਧਰ ਪਤੰਗ ਉੱਡਦਾ ਪਿਆ। ਸੋ ਇਦਾਂ ਹੀ ਨਜ਼ਾਰੇ ਮੈਂ ਦਿਖਾਉਂਦੀ ਰਵਾਂਗੀ, ਬਣੇ ਰਹੋ ਮੇਰੇ ਵਲੌਗ ਵਿੱਚ ਐਂਡ ਤੱਕ। ਕਾਕੇ ਦੇਖਿਆ ਕਿੰਨੇ ਸਾਰੇ ਪਤੰਗ ਆ ਗਏ ਆਪਣੇ ਕੋਲ ਉੱਡ ਕੇ, ਹਨਾ ਸੋਹਣਿਆ? ਤੂੰ ਕਿਹੜਾ ਲੈਣਾ ਹੈ? ਕਿਹੜਾ ਲੈਣਾ ਚੂਚਾ ਨੇ? ਤਿਰੰਗਾ ਲੈਣਾ, ਤਿਰੰਗਾ। ਕਹਿ ਫਿਰ, ਕਹਿ ਫਿਰ ਮੇਰਾ ਕਿੱਦਾਂ ਕਹਿੰਦੇ ਹੁੰਦੇ ਨੇ, ਮੇਰਾ ਦੇਸ਼ ਮਹਾਨ। ਨਹੀਂ ਨਹੀਂ, ਉਹ ਮੈਨੂੰ ਪੰਜਾਬੀ ਆ ਇੰਨਾ ਤਾਂ ਮੈਨੂੰ ਪਤਾ ਨਹੀਂ ਕਿੱਦਾਂ ਬੋਲਦੇ ਹੁੰਦੇ ਨੇ। ਭਾਰਤ ਮਾਤਾ ਕੀ ਜੈ। ਹਾਂ ਬੋਲਦੇ ਭਾਰਤ ਮਾਤਾ ਕੀ ਜੈ।
I love India. ਹਾਂ, ਆ ਗਿਆ ਯਾਦ। ਕਹਦੇ I love my India, I love my India. ਆਏ ਓਏ ਓਏ ਓਏ, ਇੰਡੀਆ ਵਾਲਾ ਪਤੰਗ ਮੇਰੇ ਪੁੱਤ ਦੇ ਨਾਮ ਕੱਲ ਨੂੰ ਉਡਾਵਾਂਗੇ ਜਦੋਂ ਤੈਨੂੰ ਫਰਾਵਾਂਗੇ ਫਿਰ। ਕੱਲ ਨੂੰ ਨਹੀਂ, ਸੌਰੀ, ਬਸੰਤ ਪੰਚਮੀ ਵਾਲੇ ਦਿਨ ਉਡਾਵਾਂਗੇ। ਵੈਸੇ ਸ਼ਾਇਦ ਅਸੀਂ ਅੱਜ ਵੀ ਉਡਾਈਏ, ਕਿਉਂਕਿ ਮੇਰੇ ਭਰਾ ਦੀ ਛੁੱਟੀ ਤੇ ਨੇ ਫਿਲਹਾਲ ਤਾਂ, ਉਹ ਦਰਸ਼ਨ ਕਰਨ ਗਏ ਹੋਏ ਅੰਮ੍ਰਿਤਸਰ। ਜੀ ਆਉਣਗੇ ਤੇ ਸ਼ਾਇਦ ਅੱਜ ਪਤੰਗ ਉਡਾਈਏ। ਜੇ ਉਡਾਈ ਤਾਂ ਮੈਂ ਤੁਹਾਨੂੰ ਆਪਣੀ ਚੱਕਰੀ ਦੀ ਰੀਲ ਵੀ ਬਣਾ ਕੇ ਦਿਖਾਊਂ ਜਿਹੜੀ ਮੇਰੇ ਭਰਾ ਨੇ ਬਣਾਈ ਹੈ। ਵਲੌਗ ਵਿੱਚ ਤਾਂ ਮੈਂ ਉਹਨੂੰ ਚੱਲਦੀ, ਮਤਲਬ ਡੋਰ ਲਪੇਟਦੇ ਹੋਏ ਨਹੀਂ ਦਿਖਾਇਆ। ਉਹ ਉੱਥੇ ਪਤੰਗ ਉੱਡਦੇ ਪਏ ਨੇ ਅੱਜ। ਉੱਥੇ ਵਰੁਣ ਭਾਜੀ ਨਹੀਂ ਉਡਾਉਂਦੇ ਪਏ, ਉਹ ਬੜੇ ਪਤੰਗ ਉਡਾਉਂਦੇ ਹੁੰਦੇ ਨੇ। ਸਾਰੀਆਂ ਪਤੰਗਾਂ ਮੈਂ ਇਕੱਠੀਆਂ ਕਰਕੇ ਇੱਥੇ ਰੱਖ ਲਈਆਂ ਨੇ। ਦੇਖੋ, ਆਹ ਵਾਲੀ ਪਤੰਗ ਮੇਰੇ ਪੁੱਤ ਦੀ ਏ, ਆਈ ਲਵ ਮਾਈ ਇੰਡੀਆ। ਪਤੰਗ ਤੇ ਉਡਾ ਨਹੀਂ ਸਕਦਾ, ਬੈਠਾ ਏ। ਇਹਨੂੰ ਝੰਡਾ ਦੇਣੇ ਆ, ਝੰਡਾ ਲਹਿਰਾ। ਆ ਲੈ ਪੁੱਤ, ਆਈ ਲਵ ਮਾਈ ਇੰਡੀਆ ਕਹਿ ਦੋ। ਫੜੋ ਝੰਡਾ, ਫੜੋ, ਫਲੋ ਫਲੋ ਫਲੋ, ਸ਼ਾਬਾਸ਼, ਲਹਿਰਾ ਦੋ। I love my India. You love India? ਕੀ ਕਹਿਣਾ ਚਾਹੋਗੇ ਸੋਨੇ? You love India? ਨਹੀਂ ਕਹਿੰਦਾ, ਬੋਲਦਾ ਨਹੀਂ ਅਜੇ, ਗੰਦਾ ਕੱਚਾ ਹੀ ਇਹ ਮੇਰਾ ਗੰਦਾ ਕੱਚਾ ਹੀ। ਉਹ ਦੇਖੋ, ਤੁਹਾਡੇ ਸਾਹਮਣੇ ਵਿਸ਼ਾਲ ਵਰੁਣ ਭਾਜੀ ਉੱਥੇ ਚੜ੍ਹ ਚੁੱਕੇ ਨੇ। ਉਹ ਪਤੰਗ ਬੜੇ ਉਡਾਉਂਦੇ ਹੁੰਦੇ ਨੇ। ਅੱਜ ਇਹ ਪਤੰਗ ਉਡਾਉਣ ਲੱਗੇ ਆਪਣੇ ਕੋਠੇ ਤੇ, ਤੀਸਰੀ ਮੰਜ਼ਿਲ ਤੇ ਚੜ੍ਹ ਗਏ ਨੇ। ਉੱਥੇ ਹਵਾ ਵੀ ਬੜੀ ਸੋਹਣੀ ਲੱਗਣੀ, ਪਤੰਗ ਬੜੇ ਵਧੀਆ ਉੱਡਣੇ, ਟੌਪ ਤੇ ਨਜ਼ਾਰੇ ਵੀ ਦੇਖਦੇ ਨੇ ਚੜ੍ਹ ਕੇ ਕੋਠੇ ਤੇ। ਉਹ ਉਧਰ ਪਤੰਗ ਉੱਡਦੇ ਪਏ, ਕੋ ਉੱਡਦਾ ਪਿਆ, ਬੜੇ ਉੱਡਦੇ ਪਏ ਨੇ। ਅਸੀਂ ਵੀ ਦੇਖਾਂਗੇ ਅੱਜ ਸ਼ਾਮ ਤੱਕ, ਜੇ ਉਡਾਏ ਗਏ ਤਾਂ ਉਡਾਵਾਂਗੇ।